ਧੂਰੀ ਕੀ ਟਿੰਡੇ ਲੈਣ ਗਿਆ ਸੀ ਰਵਨੀਤ ਬਿੱਟੂ? ਪਹਿਲਾਂ ਆਪਦੇ ਤੇਰੀ ਰਾਮਪੁਰ ਭੂਆ ਰਹਿੰਦੀ ਆ, ਪਹਿਲਾਂ ਭੂਆ ਵਾਲਾ ਪੁਲ ਤਾਂ ਬਣਾ ਲਾ। ਆਪਦੇ ਪਿੰਡ ਨੂੰ ਪਹਿਲਾਂ ਸਵਾਰ ਲਾ, ਆਪਦੇ ਹਲਕੇ ਨੂੰ ਪਹਿਲਾਂ ਸਵਾਰ ਲਾ, ਜਾ ਕੇ ਧੂਰੀ ਤੁਰਿਆ ਫਿਰਦਾ, ਕਿਉਂਕਿ ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਪੈਸੇ ਜਮ੍ਹਾਂ ਕਰਾਏ, ਪੁਲ ਦੇ ਵੀ ਪੈਸੇ ਅਸੀਂ ਜਮ੍ਹਾਂ ਕਰਾਏ ਹੋਏ ਆ। ਇਹ ਵੀ ਤੁਹਾਨੂੰ ਪੱਤਰਕਾਰ।
ਵਿਧਾਨ ਸਭਾ ਹਲਕਾ ਪਾਇਲ ਦੇ MLA ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਕੱਲ ਦੋਰਾਹਾ ਤੋਂ ਨੀਲੋ ਜਾਣ ਵਾਲੀ ਸੜਕ ਦੇ ਉੱਪਰ ਇੱਕ ਧਰਨਾ ਲਗਾਇਆ ਗਿਆ। ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਲਾਈਵ ਹੋ ਕੇ ਇਹ ਗੱਲ ਆਖੀ ਗਈ ਸੀ ਕਿ ਇਸ ਸੜਕ ਨੂੰ ਬਣਾਇਆ ਜਾਵੇ, ਇਸ ਫਲਾਈਓਵਰ ਨੂੰ ਬਣਾਇਆ ਜਾਵੇ, ਕਿਉਂਕਿ ਅਕਾਲੀ ਦਲ ਦੀ ਸਰਕਾਰ ਸਮੇਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਸ ਸੜਕ ਨੂੰ ਫੋਰ ਲੇਨ ਬਣਾਉਣ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਇਹ ਫਲਾਈਓਵਰ ਨਹੀਂ ਬਣਿਆ। ਉਲਟਾ ਜੋ ਦਿੱਕਤ ਦੀ ਗੱਲ ਲੋਕਾਂ ਵਾਸਤੇ ਉਹ ਇਹ ਹੋਈ ਕਿ ਇਹ ਫਲਾਈਓਵਰ ਤਾਂ ਨਹੀਂ ਬਣਿਆ, ਦੂਸਰਾ ਇਸ ਸੜਕ ਨੂੰ ਵੀ ਪੁੱਟ ਦਿੱਤਾ ਗਿਆ, ਜਿਸ ਕਰਕੇ ਇਸ ਸੜਕ ਦੀ ਬਹੁਤ ਖਸਤਾ ਹਾਲਤ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਖੱਡੇ ਇਸ ਸੜਕ ਦੇ ਵਿੱਚ ਪਏ ਹੋਏ ਨੇ। ਜਦੋਂ ਮੀਂਹ ਪੈ ਜਾਂਦਾ, ਇਹ ਖੱਡਿਆਂ ਵਿੱਚ ਪਾਣੀ ਭਰ ਜਾਂਦਾ, ਤਿੰਨ ਤਿੰਨ ਚਾਰ ਚਾਰ ਫੁੱਟ ਇਹਨਾਂ ਵਿੱਚ ਪਾਣੀ ਭਰ ਜਾਂਦਾ ਤੇ ਜੋ ਸਕੂਟਰ ਮੋਟਰਸਾਈਕਲ ਚਾਲਕ ਨੇ ਉਹਨਾਂ ਨੂੰ ਇਹ ਖੱਡੇ ਨਹੀਂ ਦਿੰਦੇ, ਜਿਸ ਵਿੱਚ ਜਿਸ ਵਿੱਚ ਗਿਰ ਕੇ ਉਹ ਸੱਟਾਂ ਖਾ ਲੈਂਦੇ ਨੇ। ਪਿੰਡ ਰਾਮਪੁਰ ਦੀ ਇੱਕ ਬੀਬੀ ਨੇ ਕੱਲ ਧਰਨੇ ਵਿੱਚ ਦੱਸਿਆ ਕਿ ਉਹਨਾਂ ਦੀ ਜੋ ਬੇਟੀ ਹੈ, ਇਸ ਧਰਨੇ ਵਿੱਚ ਇਸ ਖੱਡੇ ਵਿੱਚ ਗਿਰ ਕੇ ਉਸ ਦੀ ਮੋਢੇ ਦੀ ਹੱਡੀ ਟੁੱਟ ਚੁੱਕੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਦੂਸਰੇ ਪਾਸੇ ਜੋ ਹਲਕਾ ਵਿਧਾਇਕ ਨੇ ਇਸ ਗੱਲ ਨੂੰ ਬੜੇ ਜੋਸ਼ ਖਰੋਸ਼ ਦੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ ਕਿ ਉਹ ਲੋਕ ਹਿੱਤ ਨੇ। ਹਾਲਾਂਕਿ ਆਪਣੇ ਧਰਨੇ ਦੇ ਵਿੱਚ ਉਹਨਾਂ ਨੇ ਜ਼ਿਆਦਾ ਸਮਾਂ ਜੋ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਦੇ ਉੱਪਰ ਨਿੱਜੀ ਅਤੇ ਸਿਆਸੀ ਹਮਲੇ ਹੀ ਕੀਤੇ। ਹੁਣ ਸਵਾਲ ਇਹ ਉੱਠਦਾ ਹੈ ਕਿ ਮਾਰਚ ਦੋ ਹਜ਼ਾਰ ਛੱਬੀ 'ਚ ਇਸ ਫਲਾਈਓਵਰ ਦਾ ਕੰਮ ਸ਼ੁਰੂ ਹੋਵੇਗਾ, ਨੌ ਮਹੀਨੇ ਤੱਕ ਇਸ ਫਲਾਈਓਵਰ ਦਾ ਕੰਮ ਸ਼ੁਰੂ ਹੋਵੇਗਾ ਤੇ ਉਸ ਤੋਂ ਬਾਅਦ ਇਸ ਨੂੰ ਬਣਨ ਲਈ ਸਮਾਂ ਵੀ ਲੱਗੇਗਾ। ਕੀ ਉਦੋਂ ਤੱਕ ਇਸ ਸੜਕ ਦੀ ਹਾਲਤ ਇਸੇ ਤਰ੍ਹਾਂ ਰਹੇਗੀ, ਲੋਕ ਇਸ ਉੱਪਰ ਗਿਰ ਕੇ ਸੱਟਾਂ ਖਾਂਦੇ ਰਹਿਣਗੇ, ਕਿ ਇਸ ਸੜਕ ਦੀ ਹਾਲਤ ਹੋਰ ਖਸਤਾ ਹੋ ਜਾਏਗੀ? ਹਾਲਾਂਕਿ ਜ਼ਰੂਰਤ ਇਸ ਗੱਲ ਦੀ ਸੀ ਕਿ ਇਸ ਸੜਕ ਨੂੰ ਮੁਰੰਮਤ ਕਰਵਾਈ ਜਾਵੇ ਤਾਂ ਕਿ ਜੋ ਰਾਹਗੀਰਾਂ ਨੂੰ ਥੋੜ੍ਹਾ ਜਿਹਾ ਰਾਹਤ ਮਿਲ ਸਕੇ, ਪਰੰਤੂ ਇਸ ਤਰ੍ਹਾਂ ਦਾ ਕੋਈ ਨਹੀਂ ਹੋਇਆ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਸਿਰਫ ਇੱਥੇ ਸਿਆਸੀ ਗੋਲੇ ਦਾਗਣ ਵਾਸਤੇ ਆਉਂਦੀਆਂ ਨੇ। ਡਾਕਟਰ ਅਮਰ ਸਿੰਘ ਦੋ ਵਾਰ ਇੱਥੇ ਪ੍ਰੈਸ ਨੂੰ ਮੁਖਾਤਬ ਹੋ ਚੁੱਕੇ ਨੇ। ਰਵਨੀਤ ਸਿੰਘ ਬਿੱਟੂ ਵੀ ਇੱਥੇ ਆ ਕੇ ਸਿਆਸੀ ਗੋਲੇ ਦਾਗ ਚੁੱਕਿਆ ਤੇ ਪੰਜਾਬ ਗੌਰਮੈਂਟ ਨੂੰ ਇਸ ਸੜਕ ਦੀ ਖਸਤਾ ਹਾਲਤ ਲਈ ਜ਼ਿੰਮੇਵਾਰ ਠਹਿਰਾ ਚੁੱਕਿਆ। ਇਸੇ ਕੜੀ ਤਹਿਤ ਜੋ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ, ਉਹਨਾਂ ਨੇ ਕੇਂਦਰ ਦੀ ਸਰਕਾਰ ਉੱਪਰ, ਖਾਸ ਤੌਰ ਤੇ ਰਵਨੀਤ ਸਿੰਘ ਬਿੱਟੂ ਦੇ ਉੱਪਰ ਸਿਆਸੀ ਹਮਲੇ ਕੀਤੇ, ਨਿੱਜੀ ਹਮਲੇ ਵੀ ਕੀਤੇ। ਉਹਨਾਂ ਨੇ ਨਿੱਜੀ ਹਮਲੇ ਕਰਦੇ ਕਿਹਾ ਕਿ ਇੱਥੇ ਨਾਲ ਲੱਗਦੇ ਪਿੰਡ ਰਾਮਪੁਰ ਵਿੱਚ ਰਵਨੀਤ ਸਿੰਘ ਬਿੱਟੂ ਦੀ ਸਕੀ ਭੂਆ, ਉਹ ਸਕੀ ਭੂਆ ਵਾਸਤੇ ਅਗਰ ਫਲਾਈਓਵਰ ਨਹੀਂ ਬਣਾ ਸਕਦਾ, ਸੜਕ ਨਹੀਂ ਬਣਾ ਸਕਦਾ, ਤਾਂ ਇਸ ਤਰ੍ਹਾਂ ਦੀ ਜੋ ਮੰਤਰੀ ਪੁਣੇ ਦਾ ਕੀ ਫਾਇਦਾ ਹੈ? ਸਵਾਲ ਇਹ ਉੱਠਦਾ ਹੈ ਕਿ ਕਦੋਂ ਤੱਕ ਇਸ ਸੜਕ ਨੂੰ ਲੈ ਕੇ ਸਿਆਸਤ ਕੀਤੀ ਜਾਵੇਗੀ?
ਲੋਕ ਇਸ ਦੀ ਮਾੜੀ ਹਾਲਤ ਕਰਕੇ ਭੁਗਤਦੇ ਰਹਿਣਗੇ। ਆਓ ਸਭ ਤੋਂ ਪਹਿਲਾਂ ਸੁਣਦੇ ਹਾਂ ਰੇਲਵੇ ਦੇ ਅਧਿਕਾਰੀਆਂ ਨੇ ਇਸ ਬਾਰੇ ਕੀ ਆਸ਼ਵਾਸਨ ਦਿੱਤਾ।
इसमें जी ऐसा है, पहले जिसको पीडब्ल्यूडी बना रहा था, जिसके बाद इसका कॉन्ट्रैक्ट टर्मिनेट हो गया था, जिसके बाद में इसने रेलवे ने टेकअप किया ये वाला काम। उसके बाद में कुछ कंडीशनल एनओसी हमें इसमें मिल चुकी है और जैसा कि इन्फॉर्मेशन मिली है दिल्ली से आरएसपी यूनिट से, कुछ ही थोड़े ही टाइम में इसका जो है टेंडर फ्लोट कर दिया जाएगा और जो फर्दर जो है मीटिंग्स है जो हायर लेवल पे वो की जा रही है।
ਸਰ, ਇੱਕ ਦਹਾਕੇ ਤੋਂ ਉੱਤੇ ਸਮਾਂ ਹੋ ਗਿਆ ਜਿਹੜਾ ਇਹ ਪਿਲ ਪੈਂਡਿੰਗ ਪੁਲ ਪੈਂਡਿੰਗ ਪਿਆ ਤੇ ਸੜਕ ਦੀ ਹਾਲਤ ਖਸਤਾ ਹੈ, ਤੇ ਹੁਣ ਕਿੰਨਾ ਸਮੇਂ ਦਾ ਆਸ਼ਵਾਸਨ ਦਿੱਤਾ ਜਾ ਰਿਹਾ?
इसको जो है प्रायोरिटी पे रखा गया है रेलवे की तरफ से। जो है फिलहाल कंडीशनल एनओसी कुछ प्राप्त हुई है, जैसा कि इन्फॉर्मेशन मिली है, तो जल्दी से जल्दी इसका टेंडर फ्लोट कर दिया जाएगा और उसके बाद आगे की प्रक्रिया जैसे उस हिसाब से चलती रहेगी।
ਸਰ, ਜਿੱਦਾਂ ਕਿ ਮੌਜੂਦਾ ਸਰਕਾਰ ਵੱਲੋਂ ਐਨਓਸੀ ਪ੍ਰੋਵਾਈਡ ਕਰ ਦਿੱਤੀ ਗਈ ਸੀ, ਉਸ ਤੋਂ ਬਾਅਦ ਵੀ ਤੁਸੀਂ ਅੱਜ ਕਹਿ ਰਹੇ ਹੋ ਕਿ ਅੱਜ ਐਨਓਸੀ ਮਿਲੀ ਹੈ, ਇਹਦਾ ਕੀ ਕਾਰਨ ਹੈ?
सॉरी?
ਸਰ, ਜਿਸ ਤਰ੍ਹਾਂ ਕਿ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਪਹਿਲਾਂ ਹੀ ਘੋਸ਼ਣਾ ਕਰ ਦਿੱਤੀ ਗਈ ਸੀ ਐਨਓਸੀ ਦੀ, ਤੇ ਤੁਸੀਂ ਅੱਜ ਕਹਿ ਰਹੇ ਹੋ ਕਿ ਅੱਜ ਐਨਓਸੀ ਮਿਲੀ ਹੈ।
पहले जो एनओसी मिले एनओसी मिली थी वो कुछ कंडीशंस के साथ में थी, जो कि रेलवे को जो पैरामीटर्स है उस पर उचित नहीं थी, तो उसके बाद में दोबारा से फिर एनओसी की डिमांड की गई थी।
ਹੁਣ ਇਹ ਕਿੰਨੇ ਸਮੇਂ 'ਚ ਬਣ ਜਾਏਗਾ ਜੀ?
समय अभी देखो, वैसे तो टेंडर की प्रक्रिया चल रही है, उसके बाद में जैसे होगा, इसको प्रायोरिटी पे है रेलवे की बिल्कुल ही, तो इसको हायर लेवल पे काफ़ी चीज़ होता है, तो रेलवे भी इसको प्रयास कर रहा है कि जल्दी से जल्दी इसको बनाया जाए ताकि लोगों को भी सुविधा हो।
ਸ਼ੁਕਰੀਆ।
ਪਿਆ ਵੀਰ ਜੀ।
ਐਡਮਿਟ ਨੇ ਉਹ?
ਹਾਂਜੀ।
ਕਿੱਥੇ ਐਡਮਿਟ ਨੇ?
ਇਹ ਘਰੇ ਹੀ ਨੇ ਵੀਰ ਜੀ।
ਕੈ ਦਿਨ ਦੀ ਗੱਲ ਹੋ ਗਈ ਇਹ?
ਇਹ ਮਹੀਨਾ ਹੋ ਗਿਆ ਵੀਰ ਜੀ।
ਕੀ ਕੀ ਚਾਹੁੰਦੇ ਕੀ ਹੋ?
ਅਸੀਂ ਵੀਰ ਜੀ ਉਹਦਾ ਇਲਾਜ ਕਰਾਉਣਾ ਆ।
ਸਰਕਾਰ ਤੋਂ ਕੀ ਮੰਗ ਰੱਖਦੇ ਹੋ?
ਆਹੀ ਮੰਗ ਆ ਵੀਰ ਜੀ ਵੀ ਇਲਾਜ ਕਰਾਉਣਾ ਆ, ਵੀ ਹੋਰ ਵੀ ਆ ਸੜਕ ਵੀ ਬਣਾਈ ਜਾਵੇ, ਵੀ ਰੋੜੇ ਲੋਟ ਬਣਾਇਆ ਜਾਵੇ।
ਇਹ ਸੜਕ ਵੀ ਬਣਾਈ ਜਾਵੇ।
ਕਿੰਨੀ ਉਮਰ ਹੈ ਬੇਟੀ ਤੁਹਾਡੀ?
ਇਹ ਬੱਚੇ
ਬਾਰਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਕੋਈ ਉਹਨਾਂ ਵੱਲੋਂ ਐਫਰਟ ਨਹੀਂ ਕੀਤੀ ਗਈ, ਇਹ ਪੁਲ ਉਵੇਂ ਦਾ ਉਵੇਂ ਬਣਦਾ ਰਿਹਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਇੱਥੋਂ ਐਮਐਲਏ ਲੱਖਾ ਬਣਿਆ। ਲੱਖੇ ਨੂੰ ਪੁੱਛੋਗੇ ਕੋਈ ਇੱਕ ਵੀ ਲੈਟਰ ਉਸਨੇ ਇਸ ਪੁਲ ਦੇ ਲਈ ਬਣਾਉਣ ਦੇ ਲਈ ਉਹਨੇ ਭੇਜੀ ਆ? ਜੇ ਭੇਜੀ ਆ, ਮੇਰੀ ਮੀਡੀਆ ਵਾਲਿਆਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਉਹਦੇ ਕੋਲੋਂ ਲੈਟਰ ਜ਼ਰੂਰ ਪਾਇਓ ਕਿ ਉਹਨੇ ਕੋਈ ਆਪਣੇ ਕਾਰਜਕਾਲ ਦੌਰਾਨ ਉਹਨੇ ਲੈਟਰ ਕੋਈ ਭੇਜੀ ਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਇਹ ਤਾਂ ਸਪੀਚ ਹੈ ਜੀ, ਸਵਾਲ ਦਾ ਕੋਈ ਨਹੀਂ।
ਲੋਕਾਂ ਨੇ ਇੱਕ ਜ਼ਿੰਮੇਵਾਰੀ ਦੇ ਕੇ ਐਮਐਲਏ ਚੁਣਿਆ, ਆਪਣਾ ਨੁਮਾਇੰਦਾ ਚੁਣਿਆ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨੀ ਉਹਦਾ ਫਰਜ਼ ਆ।
ਹਾਂ, ਸਹੀ ਗੱਲ।
ਇਸ ਤੋਂ ਇਲਾਵਾ ਜਿਹੜਾ ਇੱਥੋਂ ਐਮਪੀ ਆ, ਉਹਨੇ ਵੀ ਇੱਕ ਵਾਰੀ ਵੀ ਮੂੰਹ ਨਹੀਂ ਖੋਲਿਆ ਕਿ ਇਹ ਪੁਲ ਕੋਈ ਬਣਾਇਆ ਜਾਵੇ। ਉਸ ਤੋਂ ਬਾਅਦ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ, ਬੜਾ ਚੰਗਾ ਲੱਗਿਆ ਕਿ ਸ਼ਾਇਦ ਸਾਡੇ ਏਰੀਏ ਦਾ ਮੰਤਰੀ ਬਣਾਇਆ, ਜਿਹੜਾ ਕਿ ਇੱਕ ਹਾਰਿਆ ਹੋਇਆ ਸੀ, ਲੁਧਿਆਣੇ ਤੋਂ ਨਕਾਰਿਆ ਹੋਇਆ ਸੀ, ਰਵਨੀਤ ਬਿੱਟੂ, ਨਕਾਰੇ ਹੋਏ ਨੂੰ ਬੀਜੇਪੀ ਨੇ ਇੱਕ ਮੰਤਰੀ ਬਣਾ ਦਿੱਤਾ। ਪਰ ਨਕਾਰਿਆ ਹੋਇਆ ਨਕਾਰਿਆ ਹੋਇਆ ਹੀ ਹੁੰਦਾ, ਜਿਹੜਾ ਆਪਦੇ ਘਰ ਦਾ ਕੰਮ ਨਹੀਂ ਕਰ ਸਕਦਾ। ਇੱਥੇ ਆ ਕੇ ਤੁਹਾਨੂੰ ਪਤਾ ਹੋਣਾ ਕਿ ਢਾਈ ਕੁ ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਪੰਜਾਬ ਸਰਕਾਰ ਐਨਓਸੀ ਨਹੀਂ ਦਿੱਤੀ।
ਤੁਹਾਡੇ ਸਾਰਿਆਂ ਦੇ ਵਿੱਚ ਅਗਲੇ ਦਿਨ ਆ ਕੇ ਉਹ ਐਨਓਸੀ ਵੀ ਦਿੱਤੀ ਔਰ ਮੈਂ ਬੇਨਤੀ ਵੀ ਕੀਤੀ ਕਿ ਭਾਈ ਅਸੀਂ ਇਕੱਲੀ ਐਨਓਸੀ ਨਹੀਂ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੁਲ ਬਣਾਇਆ ਜਾਵੇ, ਰੋਡ ਨੂੰ ਮੂਵੇਬਲ ਕੀਤਾ ਜਾਵੇ।
ਉਹਨਾਂ ਦਾ ਹੱਲ ਕਰਨਾ ਪੈਣਾ ਜੀ, ਇਹ ਤਾਂ ਸਾਲਾ ਮੌਕੇ ਧੋਖਾ ਦੇ ਜਾਂਦਾ।
ਲੋਕ ਬਹੁਤ ਪਰੇਸ਼ਾਨ ਨੇ, ਬੜੇ
ਲਾਈਟ ਹੀ ਬੰਦ ਹੋ ਗਈ।
ਚਲੋ ਕਹਿ ਕੇ ਜਾਇਆ ਉੱਥੇ ਦਸ ਮਿੰਟ ਦੇ ਕੇ ਦੋ ਹਜ਼ਾਰ ਰੁਪਇਆ ਜਮ੍ਹਾਂ ਕਰਾ ਲਾ।
ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਨੇ। ਇੱਥੇ ਭੈਣਾਂ ਡਿੱਗਦੀਆਂ ਨੇ, ਗੱਡੀਆਂ ਦਾ ਨੁਕਸਾਨ ਹੁੰਦਾ, ਐਕਸੀਡੈਂਟ ਹੁੰਦੇ ਆ,
ਕਿਹਨੂੰ? ਸਤਨਾਮ ਨੂੰ ਗਾਨਾ ਜੀ।
ਉਹਦੇ ਕੋਲ ਜਾਇਆ ਇਹ ਬਣ ਗਏ ਦੋ ਹਜ਼ਾਰ ਰੁਪਇਆ ਦੁਬਾਰਾ ਡਾਊਨਲੋਡ ਹੋ ਗਏ।
ਇੱਥੇ ਕਈ ਮੌਤਾਂ ਹੋ ਚੁੱਕੀਆਂ, ਪਰ ਤੁਹਾਡੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਉਹ ਉਹੀ ਦੇ ਦਾਂਗੇ ਤੁਹਾਨੂੰ।
ਦੋ ਹਜ਼ਾਰ ਬਾਕੀ ਡਾਲਰ।
ਹਾਂ, ਬਾਕੀ।
ਔਰ ਉਸ ਤੋਂ ਬਾਅਦ ਐਨਓਸੀ ਦੇਣ ਤੋਂ ਬਾਅਦ ਅਸੀਂ ਦਿੱਲੀ ਵੀ ਜਾ ਕੇ ਮਿਲੇ ਆ, ਅਸੀਂ ਚੀਫ ਇੰਜੀਨੀਅਰ ਨੂੰ ਜਾ ਕੇ ਮਿਲੇ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਇਹਨਾਂ ਨਾਲ ਗੱਲਬਾਤ ਕੀਤੀ ਆ, ਪਰ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਔਰ ਉਲਟਾ, ਔਰ ਜਦੋਂ ਗੱਲ ਸੁਣਨ ਨੂੰ ਤਿਆਰ ਨਹੀਂ ਤਾਂ ਫਿਰ ਰਾਜਨੀਤੀ ਜਾ ਕੇ ਧੂਰੀ ਕਰਦੇ ਆ। ਧੂਰੀ ਕੀ ਟਿੰਡੇ ਲੈਣ ਗਿਆ ਸੀ ਰਵਨੀਤ ਬਿੱਟੂ? ਪਹਿਲਾਂ ਆਪਦੇ ਤੇਰੀ ਰਾਮਪੁਰ ਭੂਆ ਰਹਿੰਦੀ ਆ, ਪਹਿਲਾਂ ਭੂਆ ਵਾਲਾ ਪੁਲ ਤਾਂ ਬਣਾ ਲਾ, ਆਪਦੇ ਪਿੰਡ ਨੂੰ ਪਹਿਲਾਂ ਸਵਾਰ ਲਾ, ਆਪਦੇ ਹਲਕੇ ਨੂੰ ਪਹਿਲਾਂ ਸਵਾਰ ਲਾ, ਜਾ ਕੇ ਧੂਰੀ ਤੁਰਿਆ ਫਿਰਦਾ, ਕਿਉਂਕਿ ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਪੈਸੇ ਜਮ੍ਹਾਂ ਕਰਾਏ, ਪੁਲ ਦੇ ਵੀ ਪੈਸੇ ਅਸੀਂ ਜਮ੍ਹਾਂ ਕਰਾਏ ਹੋਏ ਆ। ਇਹ ਵੀ ਤੁਹਾਨੂੰ ਪੱਤਰਕਾਰਾਂ ਨੂੰ ਦੱਸ ਦਈਏ ਕਿ ਇਹ ਜਿਹੜਾ ਪੁਲ ਆ, ਰੇਲਵੇ ਨੂੰ ਅਸੀਂ ਆਪਣਾ ਹਿੱਸਾ ਜਮ੍ਹਾਂ ਕਰਾ ਚੁੱਕੇ ਆ, ਅਸੀਂ ਆਪਣੇ ਪੈਸੇ ਦੇ ਚੁੱਕੇ ਆ। ਕੋਈ ਭੀਖ ਨਹੀਂ ਮੰਗਦੇ ਰੇਲਵੇ ਤੋਂ, ਕੋਈ ਰਵਨੀਤ ਬਿੱਟੂ ਤੋਂ, ਔਰ ਉਹਨਾਂ ਤੋਂ ਹੱਕ ਮੰਗਦੇ ਆ। ਹੱਕ ਜਿਹੜੇ ਆ ਉਹ ਖੋਹ ਕੇ ਲੈਣੇ ਪੈਂਦੇ ਆ। ਇਸ ਲਈ ਅੱਜ ਸਾਨੂੰ ਇੱਥੇ ਆਉਣਾ ਪਿਆ ਤੇ ਬੇਨਤੀ ਕਰਦੇ ਆ ਕਿ ਅੱਜ ਹੁਣ ਦਸ ਮਿੰਟ ਦਾ ਸਮਾਂ ਇਹਨਾਂ ਨੂੰ, ਜੇ ਦਸ ਮਿੰਟਾਂ ਦੇ ਵਿੱਚ ਇਹਨਾਂ ਨੇ ਕੋਈ ਆਸ਼ਵਾਸਨ ਨਾ ਦਿੱਤਾ ਤਾਂ ਅਸੀਂ ਜਾ ਕੇ ਰੇਲਵੇ ਟਰੈਕ ਰੋਕਾਂਗੇ, ਤੇ ਉਹ ਆਸ਼ਵਾਸਨ ਤੇ ਜੇ ਖਰੇ ਨਾ ਉਤਰੇ ਤੇ ਫੇਰ ਅਸੀਂ ਇੱਕ ਵੱਡਾ ਜਿਹੜਾ ਸਥਾਈ ਧਰਨਾ ਇਹ ਰੇਲਵੇ ਟਰੈਕ ਦੇ ਉੱਤੇ ਲਾਵਾਂਗੇ, ਕਿਉਂਕਿ ਜੇ ਸਾਡੇ ਲੋਕ ਨਹੀਂ ਲੰਘ ਸਕਦੇ ਤੇ ਅਸੀਂ ਇੱਥੋਂ ਟ੍ਰੇਨਾਂ ਵੀ ਨਹੀਂ ਲੰਘਣ ਦੇਣੀਆਂ। ਅਸੀਂ ਇੱਥੋਂ ਟ੍ਰੇਨਾਂ ਵੀ ਨਹੀਂ ਲੰਘਣ ਦੇਣੀਆਂ ਜੇ ਸਾਡੇ ਲੋਕ ਨਹੀਂ ਲੰਘ ਸਕਦੇ। ਸਾਡੇ ਲੋਕ ਜੇ ਦੁਖੀ ਨੇ ਤਾਂ ਅਸੀਂ ਇਹਨਾਂ ਨੂੰ ਵੀ ਦੱਸਣਾ ਕਿ ਕਿੰਨਾ ਦੁੱਖ ਹੁੰਦਾ ਜਦੋਂ ਰੇਲਵੇ ਟਰੈਕ ਨੂੰ ਅਸੀਂ ਚਾਰ ਘੰਟੇ ਦੇ ਲਈ ਰੋਕ ਦਈਏ। ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਰੇਲਵੇ ਦਾ ਜਿਹੜਾ ਇਹ ਪੁਲ ਆ ਜਲਦੀ ਤੋਂ ਜਲਦੀ ਬਣਾਇਆ ਜਾਵੇ। ਬਿੱਟੂ ਨੂੰ ਕਹਿਣਾ ਕਿ ਫੁਕਰੀਆਂ ਮਾਰਨੀਆਂ ਬੰਦ ਕਰ, ਇੱਧਰ ਉੱਧਰ ਘੁੰਮਣਾ ਬੰਦ ਕਰ। ਐਵੇਂ ਮੂਰਖਾਂ ਨੂੰ ਕਹਿੰਦੇ ਹੁੰਦੇ ਆ ਕਿ ਜਾ ਕੇ ਹੋਰ ਪਾਸੇ ਜਿਹੜਾ ਟੰਗਾ ਅੜਾਵੇ, ਆਪਣੇ ਭਾਈ ਘਰ ਵਾਲਾ ਪੁਲ ਬਣਾ ਲਾ ਮੂਰਖਾ। ਇਹ ਬੜੇ ਲੰਬੇ ਸਮੇਂ ਤੋਂ ਲੋਕ ਮੰਗ ਕਰਦੇ ਆ। ਕਈ ਲੋਕਾਂ ਨੂੰ ਸੀਗਾ ਜਿਹੜੇ ਬੀਜੇਪੀ ਦੀ ਹਾਮੀ ਭਰਦੇ ਆ ਕਿ ਹੁਣ ਸਾਡਾ ਸ਼ਾਇਦ ਰਾਜ ਮੰਤਰੀ ਬਣ ਗਿਆ ਤੇ ਸ਼ਾਇਦ ਕੋਈ ਪੁਲ ਪੁਲ ਬਣਾ ਦੂਗਾ। ਮੈਨੂੰ ਲੱਗਦਾ ਇਹ ਮੰਤਰੀ ਸਿਰਫ ਪੈਸੇ ਇਕੱਠੇ ਕਰਨ ਲਈ ਬਣਿਆ, ਹੋਰ ਲੋਕਾਂ ਦੇ ਕੰਮ ਕਰਨ ਲਈ ਨਹੀਂ ਬਣਿਆ। ਜਿੱਦਾਂ ਦਾ ਇਹਨਾਂ ਦਾ ਹਾਲਤ।